ਜਦੋਂ ਕਿਤੇ ਕਿਸੇ ਢਾਬੇ 'ਤੇ ਰੁਕੇ ਹੁੰਦੇ ਆ, ਮੰਨ ਲਓ ਸਵੇਰ ਹੁੰਦੀ ਆ, ਫਿਰ ਮੋਰ ਪੈਲਾਂ ਪਾਉਂਦੇ ਆ ਅਤੇ ਉਹ ਜਿਹੜਾ ਮੋਰ ਬੋਲਦਾ ਹੁੰਦਾ ਹੈ ਨਾ, ਅਤੇ ਸਵੇਰੇ ਸਵੇਰੇ ਮੋਰ ਦੀ ਆਵਾਜ਼ ਮਿੱਠੀ ਮਿੱਠੀ ਬਹੁਤ ਵਧੀਆ ਲੱਗਦੀ ਹੁੰਦੀ ਆ। ਆਪਣੇ ਤਾਂ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਬਈ, ਹੁਣ ਤਾਂ ਮੋਰ ਆਪਣੇ ਹੈ ਹੀ ਨਹੀਂ, ਦੇਖਣ ਨੂੰ ਹੀ ਨਹੀਂ ਮਿਲਦਾ। ਇੱਥੇ ਮੋਰ ਬਹੁਤ ਆ। ਮੈਂ ਸੋਚਦਾ ਸੀਗਾ ਪਿਛਲੀ ਵਾਰੀ ਵੀ ਵੀਡੀਓ ਬਣਾਵਾਂ ਇਹਦੀ, ਅਤੇ ਤਾਂ ਹੀ ਬਣਾਈ ਆ। ਰਾਹ ਇਹ ਵੀ ਬਹੁਤ ਸੋਹਣਾ ਹੈ ਜੀ, ਮਤਲਬ ਸ਼ਾਂਤ ਜਿਹਾ ਰੋਡ ਆ, ਜਿੱਦਾਂ ਕਰਕੇ ਸਾਰੇ ਰਾਜਸਥਾਨ ਦੇ ਰੋਡ ਹੈਗੇ ਆ। ਅਤੇ ਬਾਕੀ ਸਾਈਡਾਂ ਤੋਂ ਤਾਂ ਤਕਰੀਬਨ ਸਾਰੇ ਪਾਸੇ ਲੁੱਕ ਸੇਮ ਹੀ ਹੁੰਦੀ ਆ। ਇੱਦਾਂ ਖੇਤ ਇਹ ਸਿਰਫ ਮੀਂਹ ਦੇ ਇੰਤਜ਼ਾਰ 'ਚ ਪਈਆਂ ਨੇ ਜ਼ਮੀਨਾਂ ਬੰਜਰ ਖੁੱਲ੍ਹੀਆਂ। ਜਦੋਂ ਤਕੜਾ ਮੀਂਹ ਪੈ ਗਿਆ, ਨਾਲ ਦੀ ਨਾਲ ਇਹ ਖੇਤਾਂ ਨੇ ਹਰੇ ਭਰੇ ਹੋ ਜਾਣਾ, ਕਿਉਂਕਿ ਇਹ ਲੋਕ ਮੀਂਹ ਉਡੀਕਦੇ ਹੁੰਦੇ ਆ। ਮੀਂਹ ਪਿਆ ਨਹੀਂ ਅਤੇ ਸਵੇਰ ਨੂੰ ਨਾ ਕੀੜੀਆਂ ਵਾਂਗੂ ਟਰੈਕਟਰ ਤੁਰੇ ਫਿਰਦੇ ਹੁੰਦੇ ਆ ਖੇਤਾਂ 'ਚ। ਜਿਹਨੇ ਵਾਹ ਕੇ ਛੱਡੀਆਂ ਨੇ ਉਹਨੇ ਸਿਰਫ ਛਿੱਟਾ ਦੇ ਦੇਣਾ। ਇਹ ਬਸ ਮੀਂਹ ਦੀ ਵੇਟ 'ਚ। ਰਾਹ ਇਹਦੇ 'ਤੇ ਵੀ ਉੱਦਾਂ ਹੀ ਸੁੰਨਾ ਲੱਗਦਾ, ਗੱਡੀ ਚੱਲਦੀ ਆ। ਢਾਬੇ ਵੀ ਹੈਗੇ ਆ, ਕਈ ਢਾਬੇ ਮਿਲ ਗਏ ਆ ਸਾਨੂੰ ਹੁਣ ਤੱਕ। ਆਹ ਵੀ ਢਾਬੇ ਹੈਗੇ ਆ, ਕਿਉਂਕਿ ਇਹ ਰੋਡ ਗਾਹਾਂ ਫਤਿਹਾਬਾਦ ਨੂੰ ਟੱਚ ਹੁੰਦਾ, ਹਰਿਆਣੇ ਬਾਰਡਰ ਨੂੰ ਜਾਂਦਾ ਆ। ਤਾਰਾ ਨਗਰ ਸਾਰਾ ਪਾਰ ਕਰਨ ਤੋਂ ਬਾਅਦ ਫਿਰ ਸਾਵੇ ਨੂੰ ਜਾਣਾ ਅਸੀਂ ਭਾਦਰੇ ਨੂੰ ਆ, ਪਰ ਉਹ ਰਸਤੇ 'ਚ ਉਹ ਪਿੰਡਾਂ ਵਾਲਾ ਮੋੜ ਮੋੜਦਾ ਸੀ। ਇੱਥੋਂ ਲੋਕਲ ਡਰਾਈਵਰਾਂ ਤੋਂ ਪੁੱਛਿਆ, ਉਹ ਕਹਿੰਦੇ ਟਾਪੋ ਟਾਪ ਜਾਓਗੇ ਸਾਵੇ ਨੂੰ ਜਾਇਓ। ਉਦੋਂ ਬਾਅਦ ਬਹਾਦਰਾ ਜਾ ਕੇ, ਬਹਾਦਰਾ ਤੋਂ ਮੈਂ ਕਿਹਾ ਫਤਿਹਾਬਾਦ, ਕਹਿੰਦੇ 4 ਕਿਲੋਮੀਟਰ ਪਹਿਲਾਂ ਬਾਈਪਾਸ ਤੋਂ ਪੁੱਛ ਲਿਓ, ਉੱਥੋਂ ਫਤਿਹਾਬਾਦ ਨੂੰ ਰੋਡ ਮਿਲ ਜਾਣਾ ਸਿੱਧਾ, ਉਹ ਵੀ ਟਾਪੋ ਟਾਪ। ਤਿੰਨਾਂ ਵਾਰੀਆਂ 'ਚ ਜਿੰਨੇ ਦੇਣੇ ਸੀ ਸਾਰੇ ਪਾਤੇ ਸੀ। ਇਹ ਰੋਡ ਆ ਜੀ ਜਿਹੜਾ ਤਾਰਾ ਨਗਰ ਤੋਂ ਬਹਾਦਰੇ ਨੂੰ ਜਾ ਰਹੇ ਹਾਂ, ਪਰ ਇਹ ਸਹਾਵਾ ਵਿੱਚ ਹੀ ਹੋ ਕੇ ਜਾਣਾ ਅਸੀਂ। ਰੋਡ ਰਾਜਸਥਾਨ ਦੇ ਤਾਂ ਫਿਰ ਲਾਜਵਾਬ ਹੀ ਨੇ, ਸੋਹਣਾ ਲੱਗਦਾ ਸੀ ਰਾਤ ਨੂੰ। ਹਲੇ ਤਾਂ ਰਾਤ ਟਿਕੀ ਨਹੀਂ ਹੈਗੀ, ਹਲੇ ਤਾਂ ਪਹਿਲਾ ਜਿਹਾ ਟਾਈਮ ਆ, 9 ਵਜੇ ਨਹੀਂ, ਹਲੇ ਹੀ ਰੋਡ ਕਿੰਨਾ ਸੋਹਣਾ ਲੱਗ ਰਿਹਾ। ਤੇ ਜੇ ਟਿਕੀ ਰਾਤ 'ਚ ਰਾਤ ਨੂੰ ਇੱਥੋਂ ਦੀ 2-2:30 ਵਜੇ ਲੰਘਣਾ ਹੋਵੇ, ਕਿਆ ਨਜ਼ਾਰਾ ਹੋਊ ਇਸ ਰੋਡ ਤੇ। ਲਓ ਜੀ, 9 ਵੱਜ ਗਏ ਪੂਰੇ ਤੇ ਇਹ ਪੈਂਦਾ ਕਸਬਾ ਜਿਹਾ ਇੱਕ ਸਹਾਵਾ ਆ। ਦੇਖ ਲਓ, ਇੰਜੀਨੀਅਰ ਡਰਾਈਵਰ ਸਿੱਧੀ ਲਿਆ ਕੇ ਵਿੱਚ ਉਧਰ ਨੂੰ ਧੱਕਤੀ ਗੱਡੀ ਪਤੰਦਰ ਨੇ।
ਹੋਰ ਤੇ ਅਸੀਂ ਇਹ ਹਿਸਾਬੇ ਦੇ ਵਿੱਚ ਹੀ ਨਿਕਲ ਰਹੇ ਹਾਂ। ਜਾਮ ਤਾਂ ਐਂ ਲੱਗਿਆ ਸੀ ਜਿਵੇਂ ਕੋਟਕਪੂਰੇ ਵਾਲਾ ਫਾਟਕ ਲੱਗਿਆ ਹੋਵੇ, ਪਰ ਚੱਲ ਗਿਆ ਕੰਮ। ਉਹ ਇੱਕ ਗੱਡੀ ਵਾਲੇ ਦਾ ਟਾਇਰ ਫਟਿਆ ਮੇਰੇ ਖਿਆਲ 'ਚ, ਉਹਦੇ ਕਰਕੇ ਦੋ ਕੁ ਗੱਡੀਆਂ ਇਹ ਖੜ੍ਹ ਗਈਆਂ ਸੀ। ਬਾਕੀ ਇਹ ਸ਼ਹਿਰ ਜਿਹਾ ਪਾਰ ਕਰਕੇ ਫਿਰ ਹੁਣ ਅਸੀਂ ਨੋਹਰ ਨੂੰ ਮੁੜਾਂਗੇ, ਕਿਉਂਕਿ ਪਲਾਨ ਨਾ ਚੇਂਜ ਹੋ ਗਿਆ। ਜਿਹੜਾ ਫਤਿਹਾਬਾਦ ਭੱਦਰੇ ਵਾਲਾ ਰੋਡ ਆ, ਉਹ ਦੱਸਦੇ ਆ ਕਿ ਪੇਂਡੂ ਰੋਡ ਆ। ਚਲੋ ਗਾਈਡ ਕਰਨ ਵਾਲੇ ਬੰਦੇ ਨੇ ਕਿਹਾ ਵੀ ਤੁਸੀਂ ਵਾਇਆ ਨੋਹਰ ਹੋ ਕੇ ਜਾਓ, ਨੋਹਰ, ਸਿਰਸਾ, ਸਰਦੂਲਗੜ੍ਹ ਹੋ ਕੇ ਜਾਓ। ਬਾਟ ਤਾਂ ਮੈਨੂੰ ਲੱਗਦਾ ਸਾਡੀ ਵੱਧ ਗਈ ਥੋੜ੍ਹੀ ਜਿਹੀ। ਚਲੋ ਹੁਣ ਰਾਤ ਨੂੰ ਇੱਕ ਨਵਾਂ ਰੂਟ ਫੜਿਆ, ਇੱਕ ਰਾਤ ਦਾ ਟਾਈਮ ਆ, ਹੁਣ ਸੇਫਟੀ ਵਾਲੇ ਪਾਸੇ ਜਾਣਾ ਹੀ ਬੈਟਰ ਆ ਵੀ ਸਾਫ਼ ਰੋਡ ਜਾਈਏ ਜਿਹੜਾ ਮੇਨ ਰੋਡ ਆ, ਕਿਉਂਕਿ ਮੇਨ ਰੋਡ 'ਤੇ ਆਪਸ਼ਨਾਂ ਵੱਧ ਜਾਂਦੀਆਂ ਨੇ ਬੰਦੇ ਕੋਲ, ਪੇਂਡੂ ਰੋਡਾਂ 'ਚ ਆਪਸ਼ਨਾਂ ਘੱਟ ਜਾਂਦੀਆਂ। 10:30 ਵੱਜ ਚੁੱਕੇ ਆ ਜੀ ਤੇ ਨੋਹਰ ਪਾਰ ਕਰਤਾ। ਹੁਣ ਇਹ ਰੋਡ ਫੜਿਆ ਜਿਹੜਾ ਗੂਗਲ ਮੈਪ ਦੇ ਅਨੁਸਾਰ ਸਿਰਸੇ ਵਾਲਾ, ਸਿਰਸੇ ਤੋਂ ਫੇਰ ਸਰਦੂਲਗੜ੍ਹ ਵਾਲਾ, ਸਰਦੂਲਗੜ੍ਹ ਤੋਂ ਅੱਗੇ ਜਾਵਾਂਗੇ ਪਾਤੜਾਂ ਸਮਾਣਾ ਰੋਡ। ਜੀ। ਹਰਿਆਣੇ 'ਚ ਐਂਟਰ ਹੋ ਗਏ ਇੱਧਰਲੇ ਪਾਸਿਓਂ ਸਰਸੇ ਵਾਲੇ ਰੋਡ 'ਤੇ। ਇਹ ਜਾਣੀ ਅਸੀਂ ਸਰਸੇ ਦੇ ਕੋਲੇ ਆ। ਰਾਜਸਥਾਨ ਦਾ ਇੱਕ ਆਇਆ ਸੀ ਮੇਰਾ ਖਿਆਲ ਆ ਫੇਫਣਾ, ਇੱਦਾਂ ਦਾ ਕੋਈ ਸ਼ਹਿਰ ਸੀਗਾ, ਸ਼ਾਇਦ ਕਸਬਾ ਜਿਹਾ ਸੀ ਛੋਟਾ ਜਿਹਾ, ਉਹ ਕ੍ਰੋਸ ਕਰਕੇ ਆਏ ਆ। ਇਹ ਰੋਡ ਵੈਸੇ ਸਿੱਧਾ ਦੱਸਦੇ ਆ ਫਤਿਹਾਬਾਦ ਨੂੰ ਜਾਂਦਾ, ਤੇ ਇਸ ਰੋਡ ਦੇ ਉੱਤੇ ਆ ਸਰਸੇ ਵਿੱਚ ਹੀ ਹੋ ਕੇ ਲੰਘਾਂਗੇ ਸਰਦੂਲਗੜ੍ਹ। ਰਾਤ ਦਾ ਵੱਜਿਆ ਜੀ 1:15, 1:15 ਰਾਤ ਦੇ, ਤੇ ਅਸੀਂ ਕਰ ਰਹੇ ਹਾਂ ਜੀ ਸਿਰਸਾ ਪਾਰ। ਨੋਹਰ ਵੱਲੋਂ ਆਏ ਸੀ ਤੇ ਜਿਹੜੇ ਰਾਹ ਆਏ ਆ ਹੁਣ ਪਤਾ ਨਹੀਂ ਬਈ ਕਿਵੇਂ ਆ ਸਿਸਟਮ। ਇੱਕ ਰਾਜਸਥਾਨ ਦਾ ਸ਼ਹਿਰ ਹੈ, ਅਸੀਂ ਫਾਫਣਾ ਪਤਾ ਨਹੀਂ ਸ਼ਹਿਰ ਕਸਬਾ ਜਿਹਾ, ਉਧਰ ਦੀ ਆਏ ਆ ਤੇ ਆਹ ਵੜ ਗਏ ਸ਼ਹਿਰ ਦੇ ਆਲੇ ਦੁਆਲੇ ਦੀ। ਪਤਾ ਨਹੀਂ ਤਾਂ ਇਹ ਰੋਡ ਹੀ ਆ, ਪਤਾ ਨਹੀਂ ਇਹ ਫਿਰਨੀ ਟਾਈਪ ਆ ਕੁਛ। ਜਾਣੀ ਇਦੋਂ ਅੱਗੇ ਅਸੀਂ ਗੋਲਡਕੀ ਚੌਂਕ 'ਚ ਜਾ ਕੇ ਰਲਣਾ ਆ। ਗੋਲਡਕੀ ਚੌਂਕ ਤੋਂ ਸ਼ਾਇਦ ਚੌੜਾ ਰੋਡ ਸਾਨੂੰ ਮਿਲੂ। ਉਹ ਵੀ ਮਿੱਤਰੋ, ਰਾਤ ਦੇ 2 ਵਜੇ ਛਾਂ ਛਾਂ ਕਰਦੀ ਕਾਲੀ ਬੋਲੀ ਰਾਤ, ਸੱਪ ਦੀ ਖੱਲ ਵਾਂਗੂ ਚਮਕਾਰੇ ਮਾਰਦੀ ਕਾਲੀ ਸੜਕ, ਕੰਨਾਂ 'ਚ ਸਿਰਫ ਦੋ ਹੀ ਆਵਾਜ਼ਾਂ ਪੈਂਦੀਆਂ ਨੇ, ਇੱਕ ਗੱਡੀ ਦੀ ਤੇ ਦੂਜੀ ਖੇਤਾਂ 'ਚੋਂ ਡੱਡੂਆਂ ਦੀ, ਜਾਂ ਉਹ ਜਿਹੜਾ ਟੀ ਟੀ ਕਰਦਾ ਜਾਨਵਰ ਹੁੰਦਾ ਉਹਦੀ। ਸੁੰਨਸਾਨ ਰਸਤਾ, ਜਮਾਂ ਸੁਨਸਾਨ। ਸਰਸੇ ਤੋਂ ਸਰਦੂਲਗੜ੍ਹ ਰੋਡ, ਰਾਤ ਦਾ 2:20 ਦਾ ਟਾਈਮ। ਲਓ ਜੀ, ਫਾਈਨਲੀ 2:15 ਵਜੇ ਰਾਤ ਦੇ ਤੇ ਐਂਟਰ ਹੋ ਗਏ ਪੰਜਾਬ ਦੇ ਵਿੱਚ। ਆ ਸ਼ੀਸ਼ੇ ਤੇ ਵਿੱਚ ਦੀ ਸਰਾਟਾ ਆ ਗਿਆ ਸੀ, ਮਿੱਟੀ ਪਈ ਸੀ। ਉਦੋਂ ਬਾਅਦ ਫਿਰ ਰਾਹ ਜਿਹਾ ਖਰਾਬ ਜਿਹਾ ਕਰਕੇ ਅਸੀਂ ਰੁਕੇ ਨਹੀਂ, ਹੁਣ ਜਿੱਥੇ ਰੁਕੇ ਸਾਫ਼ ਕਰਾਂਗੇ। ਐਂਟਰ ਹੋ ਗਏ ਆ ਪੰਜਾਬ 'ਚ। ਅਗਲੀ ਅਪਡੇਟ, ਹੁਣ ਮੈਨੂੰ ਆਉਂਦੀ ਆ ਨੀਂਦ, ਤੇ ਹੁਣ ਅਗਲੀ ਅਪਡੇਟ ਤਾਂ ਮੈਂ ਸਵੇਰੇ ਹੀ ਕਰੂੰ। ਦਵਾ ਦਵ ਹੁਣ ਅਸੀਂ ਗੱਡੀ ਪਹੁੰਚਾ ਲਈਏ, ਸਵੇਰੇ ਉਹਦੀ ਲੇਬਰ ਸੱਦੀ ਆ ਜੀ। ਗੁੱਡ ਮਾਰਨਿੰਗ ਮਿੱਤਰੋ ਪਿਆਰਿਓ, ਕੀ ਹਾਲ ਏ? ਲਓ ਜੀ, ਭਵਾਨੀਗੜ੍ਹ ਪਾਰ ਕਰਨ ਲੱਗੇ ਆ। ਭਵਾਨੀਗੜ੍ਹ ਵੜਨ ਤੋਂ ਨਾ 2 ਕਿਲੋਮੀਟਰ 3 ਕਿਲੋਮੀਟਰ ਪਹਿਲਾਂ ਗੋਗੀ ਦਾ ਢਾਬਾ ਆਉਂਦਾ, ਗੋਗੀ ਦਾ ਢਾਬਾ। ਉੱਥੇ ਰਾਤੋਂ ਰਾਤ ਵੈਸੇ ਚਲੋ 40 ਕੈ ਵਜੇ। ਮੈਂ ਨਾ ਜਦੋਂ ਅਸੀਂ ਐਂਟਰ ਹੋ ਗਏ ਸਰਦੂਲਗੜ੍ਹ ਟੱਪ ਕੇ, ਇਹਨੇ ਚਾਹ ਪੀਤੀ ਆ, ਉੱਥੋਂ ਕਿ ਮੈਂ ਸੌਂ ਗਿਆ ਸੀ। ਮੇਰਾ ਖਿਆਲ ਆ ਸਵੇਰ ਜਿਹੇ ਦਾ ਟਾਈਮ ਸੀ, 2:30 3 ਦਾ ਟਾਈਮ ਹੋਊ ਨਾ, 3 ਤੋਂ ਬਾਅਦ ਦਾ 3 ਕੁ ਦਾ ਹੀ ਹੋਊਗਾ ਨਾ।
ਉੱਥੇ 3 ਵਜੇ ਸੀਗੇ ਗਾਂ ਵੀ।
ਉਦੋਂ ਬਾਅਦ ਫਿਰ ਇਹ ਤੁਰਿਆ ਆ, ਜਾਣੀ ਇੱਥੇ ਕੁ ਰੁਕ ਗਏ ਸੀ। ਹੁਣ ਫੈਕਟਰੀ ਵਾਲਿਆਂ ਦਾ ਫੋਨ ਆਇਆ, ਮਿਰਚ ਆਏ ਆ ਲੈਂਦੀ ਪਹਿਲੇ ਟਾਈਮ ਹੀ ਹੁੰਦੀ ਆ ਸਵੇਰੇ ਸਵੇਰੇ, ਬਾਅਦ ਚ ਫਿਰ ਇਹ ਦੁਪਹਿਰੇ ਨਹੀਂ ਲਹਿੰਦੀ ਨਾ, ਇਹ ਫਿਰ ਰਾਤ ਨੂੰ ਲਹਿਣੀ ਆ ਜਾ ਕੇ। ਚਲੋ ਚੱਲੇ ਆ ਜੀ, ਭਵਾਨੀਗੜ੍ਹ ਪਾਰ ਕਰ ਰਹੇ ਆ ਤੇ ਚੱਲੇ ਆ ਗਾਹਾਂ ਸਮਾਣੇ ਨੂੰ। ਝੋਨੇ ਦੇ ਦਿਨਾਂ 'ਚ ਇਹਨਾਂ ਮਜ਼ਦੂਰਾਂ ਦੀ ਕਦਰ ਜਿਪਸੀ 'ਚ ਲਈ ਜਾਂਦਾ ਕੋਈ ਯਾਰ, ਭਈਆਂ ਦੀ ਲੱਦੀ ਜਾਂਦਾ ਪੂਰੀ ਖੇਤ ਨੂੰ। भैया लोग भी फोन पे लगा होगा, हम जिप्सी पे जाता है। ਲੋ ਜੀ, ਆ ਵੜੇ ਆ ਸਮਾਣੇ, ਆ ਗਈ ਅਨਾਜ ਮੰਡੀ ਸਮਾਣੇ ਦੀ। ਤੇ ਸਮਾਣੇ ਐਂਟਰ ਹੋਏ ਆ ਅਸੀਂ ਭਵਾਨੀਗੜ੍ਹ ਵੱਲੋਂ। ਰਾਹ ਠੀਕ ਸੀ, ਚਲੋ ਟ੍ਰੈਫਿਕ ਤਾਂ ਹੈਗੀ ਆ ਪਰ ਠੀਕ ਆ ਰਾਹ। ਹੁਣ ਇੱਥੋਂ ਇੱਕ ਸ਼ਾਹਜਹਾਂਪੁਰ ਕਲਾਂ ਵਾਲਾ ਰੋਡ ਆ, ਉਹਦੇ ਤੇ ਫੈਕਟਰੀ ਆ, ਉਹਦੇ ਤੇ ਜਾਣਾ। ਇੱਥੇ ਇੱਕ ਬੱਸ ਦਿਖਾ ਰਿਹਾ, 200 ਮੀਟਰ ਤੋਂ ਮੈਪ ਲੱਗਿਆ ਹੋਇਆ। ਫਿਰ ਫੈਕਟਰੀ ਜਾ ਕੇ ਦਿਖਾਉਣੇ ਤੁਹਾਨੂੰ ਵੀ ਕਿੱਥੇ ਪਹੁੰਚੇ। ਫਾਈਨਲੀ 9 ਵਜੇ ਪਹੁੰਚ ਗਏ BK enterprise. ਇਹ ਫੈਕਟਰੀ ਬਾਹਰ-ਬਾਹਰ ਆ ਸਮਾਣੇ ਤੋਂ ਨਿਕਲ ਕੇ। ਕੰਡਾ ਇਹਨਾਂ ਦਾ ਆਪਦਾ ਹੀ ਆ। ਪਹਿਲੀ ਵਾਰੀ ਦੇਖਿਆ ਵੀ ਬੰਦਿਆਂ ਨੇ, ਨਹੀਂ ਤਾਂ ਕੰਡੇ ਆਪਦੇ ਵੀ ਹੁੰਦੇ ਆ ਬਹੁਤਿਆਂ ਦੇ। ਕੱਢ 100 ਰੁਪਈਆ, ਕੱਢ 120 ਰੁਪਈਏ, ਕੱਢ 70 ਰੁਪਈਏ, ਵੀ ਬੰਦਿਆਂ ਨੇ ਕੰਡੇ ਦੇ ਪੈਸੇ ਨਹੀਂ ਲਏ। ਕਹਿੰਦਾ ਆ ਜਾ ਬਾਈ, ਲੈ ਆ ਅੰਦਰ। ਲਓ ਜੀ ਮਿੱਤਰੋ, ਇੱਕ ਹੀ ਰੱਬ ਨੇ ਬਈ ਲਾਂਭੇ ਲਾਹ ਤੇ ਸਾਡੇ ਤਾਂ ਸਾਰੇ ਰਾਹ, ਇੱਕ ਵੀ ਦਿਨ ਮਿਸ ਨਹੀਂ ਗਿਆ ਹੋਣਾ ਜਿਸ ਦਿਨ ਮੀਂਹ ਨਾ ਆਇਆ ਹੋਵੇ।
ਪੰਜਾਬ 'ਚ ਖੜ੍ਹੇ ਆ ਸਮਾਣੇ ਫੈਕਟਰੀ ਦੇ ਵਿੱਚ, VK spice ਵਾਲਿਆਂ ਦੇ, ਸ਼ਾਹਜਹਾਂਪੁਰ, ਪਤਾ ਨਹੀਂ ਸ਼ਾਇਦ ਮੈਂ ਨਾਂ ਭੁੱਲਦਾ, ਪਿੰਡ ਦਾ ਨਾਂ ਆ, ਉਸ ਰੋਡ ਦੇ ਉੱਤੇ ਫੈਕਟਰੀ ਆ ਇਹ। ਅਤੇ ਇੱਥੇ ਵੀ ਆ ਗਿਆ ਜੀ। ਚਲੋ ਸ਼ੁਕਰ ਆ ਮਾਲਕ ਦਾ, ਕੁਛ ਠੰਡ ਵਰਤਾਉਂਦਾ, ਚਲੋ ਥੋੜ੍ਹਾ ਬਹੁਤਾ ਇੱਕ ਵਾਰੀ ਤਾਂ ਰਿਲੀਫ ਮਿਲਦੀ ਆ। ਫਾਈਨਲੀ ਫੈਕਟਰੀ ਦੇ ਵਿੱਚ ਪਹੁੰਚ ਕੇ ਤਰਪਾਲਾਂ ਲਹਿ ਗਈਆਂ ਸੀ, ਥੋੜ੍ਹਾ ਜਿਹਾ ਮੀਂਹ ਆ ਗਿਆ ਸੀ ਅਤੇ ਰੁਕਣਾ ਪੈ ਗਿਆ 10 ਮਿੰਟ। ਹੁਣ ਤਰਪਾਲ ਅੱਧੀ ਚੱਕੀ ਆ, ਅੱਧੀ ਗੱਡੀ ਸ਼ੈੱਡ ਦੇ ਥੱਲੇ ਆ ਅਤੇ ਲਾਹੁਣ ਦੇ ਮੁੰਡੇ ਤਿਆਰ ਨੇ, ਇਹ ਤਾਂ ਆਏ ਹੋਏ ਸੀਗੇ, ਅਸੀਂ ਥੋੜ੍ਹਾ ਲੇਟ ਹੋ ਗਏ। ਤਕਰੀਬਨ 8 ਕੁ ਵਜੇ ਅਸੀਂ ਪਿੱਛੇ ਢਾਬੇ 'ਤੇ ਰੁਕ ਗਏ ਸੀ ਸਵੇਰੇ 5 ਵਜੇ ਭਵਾਨੀਗੜ੍ਹ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਪਹੁੰਚੇ ਹਾਂ ਤਕਰੀਬਨ। ਉਹ ਤੋਂ ਬਾਅਦ ਫਿਰ ਮੀਂਹ ਆ ਗਿਆ ਸੀ। ਹੁਣ ਤਿਆਰੀ ਆ ਬਸ, ਲਾਹੁਣ ਲੱਗਦੇ ਆ। ਬਾਕੀ ਅਗਲੀ ਅਪਡੇਟ ਕਰਦੇ ਆ ਆਪਾਂ ਗੱਡੀ ਖਾਲੀ ਹੋਣ ਤੋਂ ਬਾਅਦ। ਉਹ ਜੀ ਫੈਕਟਰੀ ਵਾਲੇ ਸ਼ੌਕੀਨ ਬੰਦੇ ਆ, ਵਧੀਆ ਸੋਹਣਾ ਆਲਾ ਦੁਆਲਾ ਫੈਕਟਰੀ ਦੇ ਵਿੱਚ ਬਣਾਇਆ ਹੋਇਆ, ਸੋਹਣਾ ਵਧੀਆ ਸਿਸਟਮ ਆ। ਤੇ ਜਾਣੀ ਵੀ ਬੈਠ ਕੇ ਸਬਜ਼ੀ ਭਾਜੀ ਵਿੱਚ ਡੰਗਰ ਵੀ ਰੱਖੇ ਹੋਏ ਆ ਹਨਾ, ਤਾਜ਼ਾ ਦੁੱਧ ਵੀ ਬੰਦਾ ਆਪਦੇ ਜੋਗਾ ਪੈਦਾ ਕਰ ਲੈਂਦਾ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਜ਼ਰੂਰੀ ਆ ਹੈਲਥ ਦੇ ਲਈ। ਕਰ ਲਵੇ ਬੰਦਾ ਦੁੱਧ ਆਪਦੇ ਜੋਗਾ ਪੈਦਾ ਕਰ ਲਵੇ, ਬੰਦਾ ਸਬਜ਼ੀ ਆਪਦੇ ਜੋਗੀ ਪੈਦਾ ਕਰ ਲਵੇ, ਇਹਦੇ ਨਾਲੋਂ ਵਧੀਆ ਚੀਜ਼ ਕੋਈ ਵੀ ਨਹੀਂ ਹੁੰਦੀ ਹੈ ਨਾ। ਸੋ ਕੰਡਾ ਵਗੈਰਾ ਇਹਨਾਂ ਦਾ ਆਪਦਾ ਹੀ ਲਾਇਆ ਹੋਇਆ ਫੈਕਟਰੀ ਦੇ ਨਾਲ, ਅਤੇ ਵਧੀਆ ਖੁੱਲ੍ਹਾ ਡੁੱਲਾ ਜਿਹਾ ਮਾਹੌਲ ਆ, ਜਾਣੀ ਨਹੀਂ ਤਾਂ ਫੈਕਟਰੀਆਂ 'ਚ ਗੰਦ ਮੰਦ ਜਿਹਾ ਹੀ ਪਿਆ ਹੁੰਦਾ। ਪਹਿਲੀ ਵਾਰੀ ਦੇਖਿਆ ਵੀ ਸਿਸਟਮੈਟਿਕ ਤਰੀਕੇ ਨਾਲ ਹੈਗਾ ਸਾਰਾ ਕੁਛ ਨਾ, ਅਤੇ ਵਧੀਆ ਬਣਾਇਆ ਹੋਇਆ ਸਭ ਕੁਛ।
ਜੀ। ਭਵਾਨੀਗੜ੍ਹ ਪਾਰ ਕਰਕੇ ਧੂਰੀ ਵਾਲਾ ਰੋਡ ਫੜ ਲਿਆ ਅਸੀਂ। ਤਕਰੀਬਨ 4, 4:15, 4:30 ਵਜੇ ਉੱਥੋਂ ਸਾਰਾ ਕੁਝ ਕਲੀਅਰ ਹੋ ਗਿਆ ਸੀ ਤੇ ਅੱਧਾ ਕੁ ਘੰਟਾ ਸਾਨੂੰ ਤੁਰਿਆ ਨੂੰ ਹੋ ਗਿਆ। ਉਹ ਬਸ ਫੋਨ ਆਇਆ ਹੋਇਆ ਸੀ, ਉਧਰ ਧਿਆਨ ਰਿਹਾ ਤੇ ਉੱਥੋਂ ਵੀਡੀਓ ਬਣਾਉਣ ਦੇ ਵਿੱਚ ਯਾਦ ਨਹੀਂ ਰਿਹਾ, ਮਿਸ ਹੋ ਗਈ। ਤੇ ਹੁਣ ਵਾਇਆ ਧੂਰੀ ਮਲੇਰਕੋਟਲਾ ਹੋ ਕੇ ਨਿਕਲਾਂਗੇ। ਇਹ ਆ ਗਿਆ ਦੀਵਾਨ ਟੋਡਰਮਲ ਯਾਦਗਾਰੀ ਗੇਟ, ਪਿੰਡ ਕਾਕੜਾ ਸੰਗਰੂਰ। ਕਾਕੜਾ ਕਾਕੜਾ, ਇਹ ਉਹੀ ਰਾਜ ਕਾਕੜੇ ਵਾਲਾ ਪਿੰਡ ਆ ਬਈ। ਮਿੱਤਰੋ ਦੱਸਿਓ ਕਮੈਂਟ ਕਰਕੇ ਜੇ ਕਿਸੇ ਨੂੰ ਪਤਾ, ਕਿਉਂਕਿ ਕਾਕੜਾ ਪਿੰਡ 'ਚ ਹੀ ਲੰਘ ਰਿਹਾ ਫਸਟ ਟਾਈਮ, ਨਾਂ ਜ਼ਰੂਰ ਸੁਣਿਆ ਕਾਕੜਾ। ਇਹ ਰਸਤਾ ਵੀ ਪੂਰਾ ਸੋਹਣਾ ਜੀ, ਦਰਖਤ ਵਧੀਆ ਲੱਗੇ ਆ, ਜਿਹੜਾ ਭਵਾਨੀਗੜ੍ਹ ਧੂਰੀ ਰੋਡ ਆ। ਬਸ ਹੈ ਥੋੜ੍ਹਾ ਜਿਹਾ ਤੰਗ ਆ ਵੀ ਮਤਲਬ ਵੱਡੀਆਂ ਗੱਡੀਆਂ ਤੋਂ ਉਹਦੀ ਕ੍ਰੋਸਿੰਗ ਤੇਜ਼ ਨਹੀਂ ਹੋ ਸਕਦੀ, ਗੇਅਰ ਡਾਊਨ ਕਰਕੇ ਬੰਦੇ ਨੂੰ ਬ੍ਰੇਕ ਮਾਰ ਕੇ ਹੀ ਸਾਈਡ ਦੇਣੀ ਪੈਂਦੀ ਹੈ।
ਤੇ ਬਾਕੀ ਉੱਦਾਂ ਠੀਕ ਆ, ਦਰਖਤਾਂ ਦੇ ਹਿਸਾਬ ਨਾਲ ਠੀਕ ਆ। ਜਿਹੜੀ ਵਧੀਆ ਚੀਜ਼ ਆ ਉਹ ਵਧੀਆ ਹੀ ਆ, ਹਨਾ। ਨਹੀਂ ਅੱਜ ਕੱਲ੍ਹ ਖੇਤ ਬੰਨੇ ਵਾਲਾ ਦਰਖਤ ਕੋਈ ਛੱਡਦਾ ਨਹੀਂ, ਉਹ ਸਾਰਿਆਂ ਦੇ ਵਿੱਚ ਅਸੀਂ ਵੀ ਆ, ਕੋਈ ਵੀ ਨਹੀਂ ਛੱਡਦਾ। ਵੀ ਮਤਲਬ ਜੇ ਦਿਲ ਦੀ ਇੱਛਾ ਵੀ ਹੋਵੇ, ਜਦੋਂ ਅਗਲਾ ਦੇਖਦਾ ਨਾਲ ਦੇ ਨੇ ਵੱਢਤੇ, ਫਿਰ ਹੌਲੀ ਹੌਲੀ ਘਰ ਦਾ ਇੱਕ ਅੱਧਾ ਮੈਂਬਰ ਤਾਂ ਹੁੰਦਾ ਹੀ ਆ ਵੀ ਆਹ ਉਹਨੇ ਵੀ ਵੱਢਤਾ, ਕੁਛ ਨਹੀਂ ਹੁੰਦਾ। ਜੇ ਇੱਕ ਬੰਦਾ ਰੱਖਣ ਨੂੰ ਤਿਆਰ ਆ, ਘਰ ਦਾ ਇੱਕ ਅੱਧਾ ਮੈਂਬਰ ਹੋਵੇ ਵੱਢਣ ਨੂੰ, ਬਸ ਫਿਰ ਉੱਧਰ ਹੀ ਚਲੀ ਜਾਂਦੀ ਆ ਕਹਾਣੀ। ਚਲੋ ਗੱਲ ਨੂੰ ਬਾਹਲੀ ਲੰਬੀ ਲੈ ਗਏ, ਚਲੋ ਪਹੁੰਚ ਕੇ ਕਰਦੇ ਆ ਮਿੱਤਰੋ ਅਪਡੇਟ। ਫਿਰ ਧੂਰੀ ਬਾਜ਼ਾਰ 'ਚ ਖੜ੍ਹੇ ਆ ਤੇ ਪਹਿਲਾਂ ਹੀ ਤੰਗ ਆ ਬਾਜ਼ਾਰ, ਉੱਪਰੋਂ ਫਿਰ ਰੇਲਵੇ ਕ੍ਰੋਸਿੰਗ ਵੀ ਧੂਰੀ ਇਹ ਬਾਜ਼ਾਰ ਦੇ ਵਿੱਚ ਦੀ ਲੰਘਦੀ ਆ ਟ੍ਰੇਨ, ਕਿਉਂਕਿ ਰੇਲਵੇ ਲਾਈਨ ਇੱਥੇ ਵਾਹਵਾ ਤਕੜਾ ਨੈਟਵਰਕ ਆ, ਹਨਾ। ਜਿਹੜੀ ਸਾਈਡੋਂ ਆਏ ਆ ਅਸੀਂ, ਤਕਰੀਬਨ 3 ਲਾਈਨਾਂ ਸੀਗੀਆਂ ਤੇ ਬਾਕੀ ਆ ਰੇਲ ਬਾਜ਼ਾਰ ਦੇ ਵਿੱਚ ਦੀ ਲੰਘਦੀ ਆ। ਖੜ੍ਹੇ ਆ ਅਸੀਂ, ਵੇਟ ਕਰ ਰਹੇ ਆ ਫਾਟਕ ਚੱਕਿਆ ਜਾਵੇ, ਫੇਰ ਮਲੇਰਕੋਟਲੇ ਵਾਲੇ ਰੋਡ ਨੂੰ ਚੜ੍ਹੀਏ। ਖਾਸੇ ਟਾਈਮ ਬਾਅਦ ਆਹ ਗੱਡੀ ਟੱਕਰੀ ਆ, ਇਹ ਕਿਤੇ ਵੀ ਚੱਲ ਸਕਦੀ ਬਿਨਾਂ ਪਰਮਿਟ ਤੋਂ। ਤੇ ਅੱਜ ਇਹ ਦਿਖੀ ਆ ਸਾਨੂੰ ਧੂਰੀ ਤੇ ਸ਼ੇਰਪੁਰ ਵਾਲੇ ਰੋਡ ਤੇ। ਵੈਸੇ ਮਜ਼ਾਕ ਹੀ ਕਰਦਾ ਬਾਈ, ਕਿਸੇ ਦੀ ਕਿਰਤ ਕਮਾਈ ਦਾ ਸਾਧਨ ਆ, ਵੈਸੇ ਹੀ ਦਿਲ ਕੀਤਾ ਮਜ਼ਾਕ ਕਰਨ ਨੂੰ, ਕੋਈ ਗੁੱਸਾ ਨਾ ਕਰਿਓ ਵੀਰ ਭਰਾ ਮੇਰਾ, ਕਿਉਂਕਿ ਇਹਨਾਂ ਜਿੰਨਾ ਟਾਈਮ ਸਰਕਾਰ ਨੇ ਬੰਦ ਨਹੀਂ ਸੀ ਕਰੀਆਂ, ਬਹੁਤ ਲੋਕਾਂ ਦੇ ਘਰ ਤੋਰੇ ਆ ਇਹਨਾਂ ਨੇ ਕਈ ਸਾਲ ਪੀਟਰ ਰੇਹੜਿਆਂ ਨੇ। ਬਹੁਤ ਬੰਦੇ ਆਪਦੇ ਵਧੀਆ ਜਾਣੀ ਗੁਜ਼ਾਰਾ ਕਰਕੇ ਜਵਾਕ ਪੜ੍ਹਾ ਕੇ ਜਿੰਨਾ ਟਾਈਮ ਇਹਨਾਂ ਦਾ ਯੁੱਗ ਰਿਹਾ। ਜਦੋਂ ਤੋਂ ਸਰਕਾਰ ਨੇ ਬੰਦ ਕਰਤੀਆਂ ਤੇ ਉਦੋਂ ਤੋਂ ਮੁਸ਼ਕਿਲ ਹਾਲਾਤ ਬਣ ਗਏ ਲੋਕਾਂ ਦੇ। ਮੇਰੇ ਵੀ ਜਾਣ ਪਛਾਣ ਜਾਂ ਨਿਗਾਹ 'ਚ ਬੰਦੇ ਇੱਕ ਦੋ ਇਹੋ ਜਿਹੇ ਹੈਗੇ ਆ ਜਿਹੜੇ ਪੂਰੀ ਵਧੀਆ ਜ਼ਿੰਦਗੀ ਬਤੀਤ ਕਰਦੇ ਸੀ ਜਦੋਂ ਉਹਨਾਂ ਦਾ ਪੀਟਰ ਰੇਹੜਾ ਚੱਲਦਾ ਸੀ, ਕਿਉਂਕਿ ਪਿੰਡਾਂ 'ਚ ਕੰਮ ਨਹੀਂ ਮੁੱਕ ਸਕਦਾ। ਕਿਸੇ ਦੀ ਖਲ ਫੀਡ ਲਿਆਉਣੀ ਆ, ਕਿਸੇ ਦਾ ਰੇਹ ਚੱਕ ਕੇ ਲਿਆਉਣਾ, ਕਿਸੇ ਦਾ ਛੱਡ ਕੇ ਆਉਣਾ, ਕਿਸੇ ਦੀ ਕਣਕ ਚੱਕਣੀ ਆ, ਹੋਰ ਤਾਂ ਹੋਰ ਹਰ ਪਿੰਡ 'ਚ ਮਿਸਤਰੀ ਕਿਸੇ ਨਾ ਕਿਸੇ ਦਾ ਘਰ ਪੈਂਦਾ ਹੀ ਹੁੰਦਾ ਪੱਕਾ ਹੀ। ਇੱਕ ਦੋ ਤਿੰਨ ਜਗ੍ਹਾ ਪਿੰਡ 'ਚ ਕੰਮ ਚੱਲਦੇ ਹੁੰਦੇ ਆ, ਕਿਸੇ ਦਾ ਸੀਮੈਂਟ ਚੱਕ ਲਿਆ, ਕਿਸੇ ਦਾ ਰੇਤਾ ਚੱਕ ਲਿਆ, ਕਿਸੇ ਦਾ ਪੁਰਾਣੀ ਰੋੜੀ ਸਿੱਟਿਆ, ਕਿਸੇ ਦਾ ਸੀਮੈਂਟ ਚੱਕ ਲਿਆ, ਇਹੋ ਜਿਹਾ ਕੁਛ ਵਧੀਆ ਚੱਲਦਾ ਸੀ ਇਹਨਾਂ ਦਾ। ਬਾਕੀ ਸਿਆਲਾਂ ਦੇ ਵਿੱਚ ਡੰਗਰਾਂ ਹੇਠਾਂ ਸੁੱਕ ਵਿਛਾਉਣ ਨੂੰ ਵੀ ਰੇਤਾ ਵਿਚਾਰੇ ਢੋਈ ਜਾਂਦੇ ਸੀ, ਪਰ ਸਰਕਾਰ ਦੀ ਐਸੀ ਮਾੜੀ ਨਜ਼ਰ ਲੱਗੀ ਵੀ ਪੀਟਰ ਰੇਹੜੇ ਵਾਲਿਆਂ ਦਾ ਵਿਚਾਰਿਆਂ ਦਾ ਸਾਰਾ ਧੰਦਾ ਚੌਪਟ ਕਰਤਾ।